ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦੇ ਮੇਰੇ ਵੀਰ? ਕਬੂਤਰ ਤੇ ਸੈੱਟ ਹੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਾਢੇ ਨੌ ਵਜੇ। ਮਸਾਂ ਹੀ ਉੱਠਿਆ ਬਾਈ, ਮਸਾਂ ਹੀ। ਰਾਤ ਬਾਈ ਲੇਟ ਸੁੱਤਾ, ਰਾਤ ਮੈਨੂੰ ਤਿੰਨ ਵੱਜ ਗਏ ਸੀ ਸੌਂਦੇ ਸੌਂਦੇ ਨੂੰ। ਮਸਾਂ ਉੱਠ ਗਿਆ ਸੱਚੀ। ਉੱਠਣ ਸਾਰ ਜਮਾਂ ਉੱਠਣ ਸਾਰ ਸਿੱਧਾ ਰੋਟੀ ਚੱਕੀ, ਖੇਤ ਆ ਗਿਆ ਮੈਂ। ਟਾਈਮ ਬਹੁਤ ਹੋ ਗਿਆ। ਤਾਏ ਦੀਆਂ ਰੋਟੀਆਂ ਫੜਾ ਕੇ ਅੱਗੇ ਵਿਚਾਰੇ ਨੂੰ ਆਖਿਆ ਭੁੱਖ ਲੱਗੀ ਹੋਊਗੀ। ਕਹਿੰਦਾ ਮੁੜਦੇ ਆ ਘਰੇ ਲਈ ਉਹਨੂੰ ਪੌਣੇ ਪੌਣੇ ਘਰੇ ਚੱਲ ਕੇ ਸਰੀਰ ਸੂਰ ਕਰਦੇ ਆ ਕਾਇਮ, ਠੀਕ ਹੈ। ਫਿਰ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਉਹ ਆਇਆ ਤਾਇਆ ਤੇ ਓਏ, ਉਹ ਕੀ ਚੱਕ ਲਿਆ ਉਹਨੇ? ਓਏ, ਡੱਡ ਚੱਕ ਲਿਆ ਨਾ ਮੈਨੂੰ ਲੱਗਦਾ ਇਹਨੇ, ਕੋਈ ਹੋਰ ਚੱਕਿਆ ਉਹਨੇ। ਕੀ ਉਹਦੇ ਮੂੰਹ 'ਚ? ਡੱਡੂ ਹੈ, ਮੱਸੀ ਹੈ, ਕੀ ਹੈ? ਡੱਡੂ ਹੀ ਹੈ। ਪਤਾ ਨਹੀਂ ਯਾਰ ਕੈਮਰੇ ਨੂੰ ਸੱਚੀ ਕੋਈ ਪ੍ਰੋਬਲਮ ਹੋਈ। ਚਲ ਛੱਡੋ, ਦੇਖਦੇ ਹਾਂ ਕੀ ਬਣਦਾ। ਹਾਂਜੀ, ਆ ਗਏ ਜੀ ਇੱਧਰਲੇ ਪਾਸੇ। ਆਏ ਓਏ, ਕੀ ਕਹਿੰਦਾ ਸੀ ਮੈਂ? ਕੀ ਕਰਨਾ ਆਪਾਂ? ਕਰਨਾ ਕੀ ਆ, ਚੱਲੀ ਉਹਨੂੰ ਛੱਡਣ ਆਏ ਸੀਗੇ, ਰੋਟੀ ਖਾਣੀ ਸੀ ਘਰੇ, ਉਹ ਭੱਜ ਗਿਆ ਮੈਨੂੰ ਲੱਗਦਾ ਆਪ ਹੀ। ਕਿੱਧਰ ਗਿਆ ਓਏ? ਹਾਂ, ਜਾ ਖਾਇਆ ਰੋਟੀ ਖਾਇਆ, ਜਾ ਕੇ ਜਾ ਰੋਟੀ ਖਾਇਆ, ਰੋਟੀ ਖਾਇਆ ਖਾਇਆ ਖਾਇਆ, ਜਾ ਭੱਜ। ਲਾਈਟਾਂ ਲੂਟਾਂ ਕਰ ਕੇ ਬੰਦ ਬਾਈ। ਓਏ ਆਏ, ਖਾਇਆ ਯਾਰ, ਮੈਥੋਂ ਕੀ ਭਾਲਦਾ ਨੰਗ। ਤੇ ਆਪਣਾ ਚਿੱਟਾ ਜਿਹਾ ਕਬੂਤਰ ਨਹੀਂ ਦਿਸਿਆ ਬਈ, ਕਿੱਧਰ ਗਿਆ ਯਾਰ? ਇਹਦੇ ਤੇ ਚੰਨਣ ਗਰੀਬ ਤੇ ਉਹਦਾ ਹੱਲ ਕਰਕੇ ਆਪਾਂ ਯਾਰ ਭੈਣ ਤੇਰੀ ਦਾ ਇੱਥੇ ਵੜ ਜਾਂਦੇ ਡਲਿਆਂ ਯਾਰ ਚ। ਪੱਕਾ ਇਲਾਜ ਕਰਕੇ ਕੋਈ, ਚਲੋ ਕੋਈ ਨਾ, ਪੱਕੇ ਇਲਾਜ ਵੀ ਕਰਾਂਗੇ। ਉਹ ਤੋਂ ਪਹਿਲਾਂ ਕਰਦੇ ਇਹਨਾਂ ਦਾ ਲਾਈਟਾਂ ਲੂਟਾਂ ਬੰਦ ਕਰ ਦੇ ਕਰਾਂ ਸਾਰੇ ਕਬੂਤਰਾਂ ਦੀਆਂ। ਹਾਂਜੀ, ਤੇ ਇਧਰੋਂ ਵੀ ਲਾਈਟਾਂ ਲੂਟਾਂ ਕਰਤੀਆਂ ਬੰਦ। ਤੇ ਕੰਮ ਕਈ ਕਰਨੇ ਆ ਬਈ ਹਨਾ ਅੱਜ, ਸਹੀ ਦੱਸਾਂ ਤੁਹਾਨੂੰ। ਇੱਕ ਤਾਂ ਕਰਨੀ ਆ ਆਂਡਿਆਂ ਦੀ ਅਦਲਾ ਬਦਲੀ ਕਬੂਤਰਾਂ ਦੇ, ਕਬੂਤਰਾਂ ਦੀ ਮਤਲਬ ਆਂਡਿਆਂ ਦੀ ਅਦਲਾ ਬਦਲੀ। ਕੁਛ ਕਬੂਤਰਾਂ ਦੀਆਂ ਠੱਲਾਂ ਰਹਿੰਦੀਆਂ ਬੱਚਿਆਂ ਦੇ, ਉਹਨਾਂ ਦੀਆਂ ਠੱਲਾਂ ਪਾਉਣੀਆਂ ਆਪਾਂ। ਦੋ ਕੰਮ ਪਰ ਐ ਨਾ ਯਾਰ ਨਾ ਹੋਵੇ ਤਾਂ। ਤੇ ਹੋਰ ਬਸ ਡੇਲੀ ਦੇ ਕੰਮ ਜਿਹੜੇ ਉਹ ਕਰਦੇ ਆ ਉਹੀ ਕਰਨੇ ਆ ਹਨਾ। ਇਹਦੇ ਖੁਰਕ ਹੋਈ ਜਾਂਦੀ ਇਹਦੇ ਵਿੱਚ ਚੜਾ ਹੂੰ ਤੇ ਯਾਰ ਉਹੀ ਲੱਛਣ ਕਰੀ ਜਾਊਗੇ। ਬਸ ਆਹੀ ਆ ਨਾ ਯਾਰ, ਕੋਈ ਚਿੱਟਾ ਜਿਹਾ ਕਬੂਤਰ ਕਿਤੇ ਆਪਣਾ ਆ ਜੇ ਨਾ, ਪਤਾ ਲੱਗ ਜੇ ਕਿੱਥੇ ਕਿੱਥੇ ਕੀ ਹਿਸਾਬ ਕਿਤਾਬ ਹੈ।
ਉਹਦਾ ਵੀ ਦੇਖ ਲੈ ਸਿਸਟਮ। ਹਾਂਜੀ ਮੇਰੇ ਵੀਰੋ, ਇਹ ਗਿਆਰਾਂ ਵਾਲੀ ਚਾਹ ਵੀ ਫੜਾ ਜਾਂਦੀ ਖੇਤ ਬਈ, ਤੇ ਨਾਲ ਦੀ ਨਾਲ ਨੀਰਾ ਵੀ ਵਢਾ ਲਿਆਂਦਾ, ਠੀਕ ਹੈ। ਸ਼ਾਇਦ ਇਹ ਤੋਂ ਬਾਅਦ ਸ਼ਹਿਰ ਜਾਣਾ ਹੋਵੇ, ਸਾਡੇ ਨਾਲ ਫੋਨ ਕਰੀ ਜਾਂਦਾ ਸੀਗਾ। ਬਾਕੀ ਦੇਖਦੇ ਆ ਘਰੇ ਆ ਕੇ ਪਤਾ ਲੱਗਣਾ ਵੀ ਕੀ ਬਣਦਾ ਹੈਗਾ। ਬਸ ਪਹੁੰਚ ਗਏ ਪਿੰਡ 'ਚ, ਹੋਰ ਦੋ ਚਾਰ ਮਿੰਟ ਤੱਕ ਘਰੇ ਪਹੁੰਚ ਜਾ। ਹੁਣ ਚੱਲੇ ਆ ਜੀ ਖੇਤ ਚਾਹ ਫੜਾਉਣ, ਦੋ ਵਾਲੀ ਚਾਹ ਤੇ ਰੋਟੀ, ਨਾਲੇ ਬਾਦਲ ਕੁਝ ਖਾਣ ਨੂੰ ਲਿਆਵਾਂਗੇ। ਇੱਧਰ ਮੋਤੀ ਦੇ ਵੀ ਟੀਕੇ ਟਾਲੇ ਲਾਉਣੇ ਆ ਹਜੇ, ਤੇ ਕਿਸੇ ਨੂੰ ਖੁਰਾਕ ਵੀ ਨਹੀਂ ਦਿਖਾਈ ਜਿਹੜੀ ਕੱਲ੍ਹ ਲਿਆਂਦੀ ਆ ਨਾ। ਨਹੀਂ, ਡਰਮਾ ਡਰਮਾ ਸਟੋਰ ਕੀਤੇ, ਖੁਰਾਕ ਵੀ ਡਰਮਾ ਸਟੋਰ ਕਰਦੇ ਆ। ਹੋਰ ਆਂਡੇ ਉਂਡੇ ਇਹ ਉਹ ਕਰਨਾ ਤਾਂ ਹੈਗਾ, ਕਰਾਂਗੇ ਕੋਈ ਨਾ, ਆਪਾਂ ਸਾਰਾ ਕੁਝ ਕਰਾਂਗੇ ਜਰਾਂਦ ਨਾਲ। ਹਾਂਜੀ, ਆ ਗਏ ਖੇਤ ਲੈ ਕੇ ਚਾਏ, ਬਸ ਫੜਾ ਚੱਲੀਏ ਬਾਬੇ ਨੂੰ। ਹਾਂਜੀ, ਲੱਗਦੇ ਹੱਥ ਬਾਦ ਲਓ, ਖਾਣ ਚੀਜ਼ੀ ਵੀ ਲੈ ਚੱਲੇ ਬਈ, ਭਰ ਕੇ ਲਫਾਫਾ, ਠੀਕ ਹੈ, ਫੁੱਲ ਨੱਕੋ ਨੱਕ ਜਾਵਾਂ। ਹੁਣ ਘਰੇ ਚੱਲਦੇ ਛੇਤੀ ਛੇਤੀ ਬਾਬੇ। ਜੀ ਪਹੁੰਚ ਗਏ ਜੀ ਘਰੇ। ਅੱਜ ਮੋਤੀ ਦੇ ਇੰਜੈਕਸ਼ਨ ਵੀ ਲਾਉਣ ਵਾਲੇ ਐ। ਅੱਜ ਤੈਨੂੰ ਲਾਉਣ ਹੱਥ ਪਾਉਣ ਦਾ ਜੀ ਨਹੀਂ ਕਰਿਆ, ਕੱਲ ਦਾ ਮੇਰੀ ਵਾਰਦਾਤ ਕੀਤੀ ਇਹਨੇ। ਹਾਂ ਪੁੱਤ ਪੱਤੀ ਸੈੱਟ ਹੈ ਯਾਰ, ਫਰਕ ਹੈ ਕੰਨ ਦਾ, ਪੂਰਾ ਫਰਕ ਪੈ ਗਿਆ, ਹੁਣ ਤਾਂ ਸਵੈਲਿੰਗ ਵੀ ਲੈ ਗਈ। ਅਮਨ ਦਾ ਫੋਨ ਆ ਗਿਆ ਬਈ, ਇੱਕ ਮਿੰਟ, ਮੇਰੇ ਗੇਮ ਮੇਟ ਦਾ। ਹੁਣ ਪਬਜੀ ਖੇਡਦਾ ਕਰਾਂ ਦੋ ਚਾਰ ਮੈਚ, ਫਿਰ ਵੇਖਦੇ ਆਂਗੇ ਕੀ ਬਣਦਾ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਕੱਲ ਦੀ ਖੁਰਾਕ ਐਂ ਦੀ ਐਂ ਪੈਕ ਕੀਤੀ ਪਈ ਹੈ। ਆਹ ਦੇਖੋ ਲੈ, ਇਸ਼ਾਰਾ ਭਾਲਦਾ ਵੀ ਮੇਰਾ ਮਾਲਕ ਕਦੋਂ ਆਏ, ਕਦੋਂ ਮੈਨੂੰ ਗਾਲ ਨਾ ਲਾਵੇ। ਬੜਾ ਸਿਆਣਾ ਮੁੰਡੀ ਹੈ, ਬੜੀ ਸਿਆਣੀ ਮੁੰਡੀ ਸਾਡੀ ਲਿਓ ਪ੍ਰੀਤੀ। ਚਲੋ ਬਾਬੇ ਉੱਠਦੇ ਆ, ਪਾਉਣੇ ਆ ਦਾਣੇ ਦੂਣੇ ਕਬੂਤਰਾਂ ਨੂੰ। ਅੱਜ ਪੱਕਾ ਐਂ ਕਰ ਗਿਆ, ਨਾਲੇ ਠੱਲਾਂ ਪਾ ਕੇ ਜਿਹੜੇ ਕਬੂਤਰ ਰਹਿੰਦੇ ਆ, ਠੀਕ ਹੈ। ਨਹੀਂ ਯਾਰ, ਚਲੋ ਕਰਦੇ ਆ ਕੰਮ, ਦੇਖਦੇ ਆ, ਵਿੜਦੇ ਆ ਕੋਈ ਨਾ ਕੋਈ ਤਾਂ। ਕੀ ਲਿਆਂਦੀ ਜੀ ਘਰੋਂ ਕਣਕ ਪਾਉਣ ਵਾਸਤੇ ਥੋੜੀ ਜੀ, ਤੇ ਬਾਕੀ ਬਲਜੀਤ ਤੋਂ ਬਾਅਦ ਕੱਟਾ ਚੱਕ ਕੇ ਲਿਆਵਾਂਗੇ ਹਨਾ। ਮੇਰੀ ਜਾਣ ਦਾ ਹੀ ਨਹੀਂ ਮੇਰਾ ਟਾਈਮ ਲੱਗਾ ਉਧਰ, ਨਹੀਂ ਤਾਂ ਕੋਈ ਚੱਕਰ ਨਹੀਂ, ਤਾਂ ਹੀ ਘਰੋਂ ਲਿਆਉਣੀ ਪੈ ਰਹੀ ਹੈ ਯਾਰ। ਇੱਕ ਬੜੀ ਇੱਧਰ ਹਨਾ ਇਸ਼ੂ ਹੈ ਯਾਰ, ਕੀੜੀਆਂ ਬਹੁਤ ਹੈ ਯਾਰ, ਭੂਰੀਆਂ ਬਹੁਤ ਨਾ, ਮੈਂ ਖਾ ਹੀ ਜਾਂਦੀਆਂ ਜਾਵਾਂ ਯਾਰ। ਚਲੋ ਬ్రో ਹਨਾ, ਫੋਨ ਲਾ ਮੈਂ ਟਾਈਮ ਲੈਪਸ ਤੇ ਛੱਡਾਂ ਮਿਊਜ਼ਿਕ ਤੇ ਪਾਈਏ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ। ਫਿਰ ਤੋਂ ਬਾਅਦ ਜਿਹੜਾ ਕੰਮ ਧੰਦਾ ਕਰਨਾ ਫਿਰ ਤੁਹਾਨੂੰ ਉਹ ਦਿਖਾਊਂਗਾ ਵੀ ਮੈਂ ਕੀ ਕਰਨਾ ਕੀ ਨਹੀਂ ਹਨਾ। ਤੇ ਬਾਕੀ ਉਹ ਚਿੱਟਾ ਕਬੂਤਰ ਜਿਹੜਾ ਨਿਕਲਿਆ ਸੀ ਆਪਣਾ ਕਾਲੇ ਸਿਰ ਵਾਲਾ ਹਨਾ, ਉਹ ਕਬੂਤਰ ਦਾ ਕੋਈ ਅਤਾ ਪਤਾ ਨਹੀਂ ਲੱਗਾ ਬਈ ਕਿੱਧਰ ਡਿੱਗਿਆ, ਕਿੱਧਰ ਗਿਆ, ਕੀ ਹੋਇਆ ਕੀ ਨਹੀਂ, ਕੁਛ ਵੀ ਆਪਾਂ ਨੂੰ ਇੰਨਾ ਕੁ ਵੀ ਨਹੀਂ ਸੁਰਾਗ ਮਿਲਿਆ ਕਬੂਤਰ ਦਾ ਵੀ ਕਿੱਥੇ ਗਿਆ ਹੋਣਾ ਉਹ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਕਰਨ ਲਾਈਏ ਟਾਈਮ ਲੈਪਸ ਤੇ ਛੱਡੀਏ ਮਿਊਜ਼ਿਕ।
ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਦੇ ਠੱਲਾਂ ਚੜਾ ਦੇਣਾ ਬਈ, ਜਿਹੜੇ ਵੱਡਾ ਵੱਡਿਆਂ ਦੇ ਰਹਿੰਦੀਆਂ ਸੀਗੀਆਂ। ਸਿਰਫ ਬੱਚੇ ਰਹਿ ਗਏ ਤਿੰਨ ਤਾਂ ਨੈ- ਜਾਲ 'ਚ ਬੈਠੇ ਆਪਣੇ 'ਚ, ਇੱਕ ਇਧਰ ਬੈਠਾ ਹਨਾ। ਉਹ ਚਾਰਾਂ ਹੀ ਦੇਣੇ ਆ ਯਾਰ, ਬਾਅਦ ਬੂਦ ਚੜਾ ਦਿਆਂਗੇ ਕਿਰਾ ਮੇਨ ਮੇਨ ਵੱਡਿਆਂ ਚੜਾ ਦਿਆਂਗੇ, ਮੈਨੂੰ ਐ ਠੱਲਾਂ ਨਾ ਘਟ ਜਾਣ। ਵੱਡੇ ਕਬੂਤਰਾਂ ਸਾਰਿਆਂ ਦੇ ਠੱਲਾਂ ਪੈ ਗਈਆਂ ਤੇ ਹੁਣ ਵੀ ਆਂਡੇ ਬਦਲਣ ਦੀ ਰਹੇ ਆ, ਠੀਕ ਹੈ। ਇੱਕ ਤਾਂ ਬਦਲਦੇ ਆ ਕਾਲੀ ਖੰਡ ਥੱਲੇ, ਇੱਕ ਹੋ ਸਾਹਮਣੇ ਕਬੂਤਰੀ, ਉਹ ਆਂਡੇ ਲਾਉਂਦੀ ਨਹੀਂ, ਇੱਕ ਉਹ ਥੱਲੇ ਬਦਲਦੇ ਆ, ਇੱਕ ਇੱਧਰ ਬੈਠੇ ਹੋਏ ਥੱਲੇ ਬਦਲਦੇ ਆ, ਇੱਕ ਬਦਲਦੇ ਆ ਆਪਾਂ ਸਪੇਅਰ ਥੱਲੇ, ਠੀਕ ਹੈ। ਚਾਰ ਜੋੜੀਆਂ ਆਂਡੇ ਲਈ ਪੰਗਾ ਹੈਗਾ ਇੱਧਰ ਬੈਠ ਕੇ ਚ, ਤੇ ਚਾਰ ਜੋੜੀਆਂ ਥੱਲੇ ਆਂਡੇ ਬਦਲਨੇ ਆ ਅੱਜ ਆਪਾਂ। ਉਹ ਦੇਖਦੇ ਆ ਹੁਣ ਵੀ ਕਿਹੜੇ ਕਿਹੜੇ ਕਬੂਤਰਾਂ ਦੇ ਬਦਲਨੇ ਆ। ਮੰਨ ਕੇ ਚਲੋ ਦੋ ਜੋੜੀਆਂ ਤਾਂ ਅੰਦਰ ਬੈਠੀਆਂ ਨਾ, ਇੱਕ ਕਬੂਤਰ ਦੇ ਮਤਲਬ ਇੱਕ ਕਬੂਤਰ ਨਾਲ ਦੋ ਕਬੂਤਰਾਂ ਲਾਂਗਾ, ਚਾਰ ਆਂਡੇ ਉਹਨਾਂ ਦੇ, ਚਾਰ ਆਂਡੇ ਤਾਂ ਉਹ ਬਦਲਨੇ ਆ ਤੇ ਦੋ ਜੋੜੀਆਂ ਫਿਰ ਹੋਰ ਦੇਖ ਲੈਨੇ ਆਪਾਂ ਵੀ ਕਿਹੜੇ ਆਂਦੀਆਂ ਬਦਲੀਏ। ਬਾਕੀ ਦਾਣੇ ਦੂਣੇ ਪਾ ਦੇ ਵੀ ਸਾਰੇ ਕਬੂਤਰਾਂ ਨੂੰ, ਇਹਨਾਂ ਨੂੰ ਵੀ, ਇਹਨਾਂ ਨੂੰ ਵੀ, ਇਹਨਾਂ ਨੂੰ ਵੀ, ਇਹਨਾਂ ਨੂੰ ਵੀ, ਉਹਨਾਂ ਨੂੰ ਵੀ। ਆ ਜਾਲ ਵਾਲੇ ਰਹਿ ਗਏ ਤੇ ਅੰਦਰ ਵਾਲੇ ਰਹਿ ਗਏ ਇਕੱਲੇ। ਹਾਂਜੀ ਮੇਰੇ ਵੀਰੋ, ਬਦਲਤੇ ਜੀ ਆਂਡੇ, ਠੀਕ ਹੈ। ਇੱਧਰ ਧਰਤੇ ਜੀ ਆਪਾਂ ਵੱਡੇ ਟੂਸਿਆਂ ਵਾਲਿਆਂ ਦੇ ਤੇ ਪਿਉਰੀ ਵਾਲਿਆਂ ਦੇ ਬਲੱਡ ਲਾਈਨ ਦੇ। ਉਹਦੇ ਥੱਲੇ ਧਰਤੇ ਆਪਾਂ ਇੱਕ ਭੂਆ ਵਾਲੇ ਦਾ ਤੇ ਇੱਕ ਹੋਰ ਆਪਣੇ ਗੋਨੇ ਨੇ ਛੱਡਿਆ ਜਿਹੜਾ ਉਹਦੇ ਨਾਲ ਦਾ ਆਂਡਾ, ਠੀਕ ਹੈ, ਕਾਲੀ ਥੱਲੇ ਉਹ ਧਰਤੇ। ਪਰ ਉਹ ਸਾਹਮਣੇ ਤਾਹਾਂ ਧਰਤੇ ਰੱਤੀ ਦਾ ਭਰਾ ਦੇ ਚੌਂਹਠ ਸਾਲ ਦੀ ਪੱਠੀ ਲਾਈ ਸੀ ਇੱਥੇ ਉਹ ਕਬੂਤਰ ਗਾ, ਠੀਕ ਹੈ। ਵੀ ਤੁਸੀਂ ਐਂ ਰੱਖ ਲਓ ਵੀ ਜਿਹੋ ਜੀ ਮਾਲੇ ਵਾਲਿਆਂ ਕੋਲ ਐਤਕੀ ਬਾਈ ਜਿੱਤੀ ਆ, ਉਹਨਾਂ ਨਾਲ ਦੇ ਦੋ ਆਂਡੇ ਹੋ ਉੱਥੇ ਧਰਤੇ, ਠੀਕ ਹੈ ਜੀ। ਇੱਧਰ ਮੇਨ ਜੋੜੀ ਦੇ ਰੱਖ ਤੇ ਤੇ ਚਾਰ ਥਾਈਂ ਆਂਡੇ ਬਦਲਤੇ ਬਾਬੇ। ਫੜਾਵਾਂ ਗੋਲਾ ਤੈਨੂੰ ਭੈਣ ਦਾ ਵੀਰਾ ਤੈਨੂੰ। ਓਕੇ ਹੋ ਗਈ ਰਿਪੋਰਟ, ਬਸ ਸੈੱਟ ਹੈ ਕੰਮ। ਤੇ ਹੁਣ ਹਾਂ ਚੜ ਗਿਆ ਓਏ। ਹੁਣ ਜਿਹੜੇ ਕਬੂਤਰਾਂ ਨੂੰ ਦਾਣਾ ਪਾਣੀ ਰਹਿੰਦਾ ਉਹਨਾਂ ਨੂੰ ਦਾਣਾ ਪਾਣੀ ਪਾ ਦਈਏ ਆਪਾਂ, ਠੀਕ ਹੈ। ਨਾ ਯਾਰ ਲਿਓ, ਐ ਨਾ ਕਰਿਆ ਕਰ ਬਾਈ ਯਾਰ, ਬਸ ਇੰਨੀ ਕਪੈਸਿਟੀ ਨਹੀਂ ਮੇਰੇ 'ਚ ਚੌੜ ਕਰਨ ਦੀ।
ਨੇ ਲੱਤ ਚੱਕ ਲੈਂਦੇ ਤਾਂ ਮਗਰੋਂ। ਲੱਤ ਚੱਕ, ਕੀ ਸਾਬਤ ਕਰਦਾ ਤੂੰ ਪੈ ਕੇ ਹੈ? ਆਹ ਲੱਛਣ ਇਹਦੇ ਕੋਲ ਤਾਂ ਨਾ ਉਹ ਤੇਰੀ। ਹਾਂਜੀ, ਇਧਰ ਜਾਲ ਵਾਲੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾ ਦਾ ਬਈ। ਪਾਣੀ ਦਾ ਕੂੰਡਾ ਚੰਗੀ ਤਰ੍ਹਾਂ ਧੋ ਕੇ ਤੇ ਦਾਣੇ ਸਿੱਟ ਤੇ ਵਿਚਾਲੇ। ਓਕੇ ਰਿਪੋਰਟਾਂ ਕਰ ਦਈਏ ਬੰਦ ਇਹਨਾਂ ਨੂੰ। ਇੱਧਰ ਵੀ ਦਾਣਾ ਪਾਣੀ ਹੋ ਗਿਆ ਹਨਾ, ਤੇ ਇੱਧਰ ਤਾਂ ਤੁਹਾਨੂੰ ਪਹਿਲੇ ਦੱਸਿਆ ਸੀ ਪਾਤਾ, ਬੈਠਕ 'ਚ ਵੀ ਹੋ ਗਿਆ। ਤੇ ਅੰਦਰ ਇੱਕ ਜੋੜੀ ਰਹਿੰਦੀ ਹੈ ਜਿਹੜੀ ਬਸ ਨਾ ਕੱਲ ਨੂੰ ਲਾਸਟ ਦਿਨ ਆ, ਬਸ ਇੱਕ ਕਬੂਤਰੀ ਚੱਕ ਕੇ ਕਬੂਤਰਾਂ 'ਚ ਐਡ ਕਰ ਦੇਣੀ, ਇੱਕ ਕਬੂਤਰੀ ਤੇ ਕਬੂਤਰ ਚੱਕ ਕੇ ਵੱਡੀਆਂ ਜੋੜਾਂ 'ਚ ਐਡ ਕਰ ਦੇਣਾ, ਠੀਕ ਹੈ। ਇਹਨਾਂ ਨੂੰ ਵੀ ਪਾਤਾ ਦਾਣਾ ਪਾਣੀ, ਇਹਨਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਹੋ ਗਿਆ। ਟੂ ਐਡ ਬਾਬਿਓ, ਡਨ ਹੈ ਕੰਮ। ਔਰ ਡਰਮ 'ਚ ਵੀ ਮਾੜਾ ਮੋਟਾ ਧੋਤਾ ਹਨਾ, ਇਹ ਸਵਾਰ ਕੇ ਜਰ ਜੁਰ ਲਾ ਕੇ ਰੰਗ ਮਾਰਨ ਵਾਲਾ ਯਾਰ, ਇਹ ਖਰਾਬ ਹੀ ਕਰਤਾ। ਆਪਾਂ ਕੂਲਰ ਥੱਲੇ ਰੱਖਿਆ ਸੀਗਾ ਉਦੋਂ, ਘਰੋਂ ਵੀ ਬਹੁਤ ਗਾਲਾਂ ਲੈਤੀਆਂ ਇਹਦੇ ਪਿੱਛੇ। ਬਸ ਇਹ ਤੋਂ ਬਾਅਦ ਲੀਓ ਨੂੰ ਰੋਟੀ ਪਾਣੀ ਪਾਉਣਾ, ਹੋਰ ਸਾਰੇ ਕੰਮ ਤਾਂ ਨਿਬੜੇ ਹੀ ਆ। ਉਹ ਚਿੱਟਾ ਜਿਹਾ ਕਬੂਤਰ ਤੁਹਾਨੂੰ ਦੱਸਿਆ ਹੀ ਆ ਨਾ ਵੀ ਲਗਭਗ ਭੋਲੀ ਆ ਉਹ। ਉਹ ਕਬੂਤਰ ਤਾਂ ਮੁਸ਼ਕਲ ਹੈ, ਉਹ ਨਹੀਂ ਆਉਂਦਾ ਵਾਪਸ ਆਪਣਾ ਕਾਲੇ ਸਿਰ ਵਾਲਾ। ਡਨ। ਇੱਧਰ ਵੀ ਕਬੂਤਰ ਕਬੂਤਰ ਬਹਿ ਗਏ ਜਿਨ੍ਹਾਂ ਥੱਲੇ ਆਂਡੇ ਧਰੇ ਸੀਗੇ ਨਾ, ਸਾਰੇ ਵਧੀਆ ਥਾਂ ਟਿਕਾਣੇ। ਤੇ ਜਿਹੜਾ ਦੋ ਜੋੜੀਆਂ ਛੱਡੀਆਂ ਸੀ ਨਾ ਬਾਬੇ ਯਾਰ, ਉਹ ਨਹੀਂ ਲੱਗੀਆਂ ਯਾਰ ਸਵਾਰ ਕੇ ਹਜੇ ਤੱਕ ਮੈਨੂੰ ਲੱਗਦਾ। ਉਹਨਾਂ ਦਾ ਹੀਲਾ ਕਰ ਗਿਆ ਆਪਾਂ, ਉਹਨਾਂ ਦਾ ਬਣਾਉਣੇ ਜੁਗਾੜਮੈਂਟ ਕੋਈ ਵੀ, ਦੇਖਦੇ ਆ ਮਾਹੌਲ ਕਿਆ ਬਣਤਾ ਹੈ। ਚਲੋ ਲੋਕ ਲੂਕ ਲਾ ਦਿਆਂ ਕਰਾਂ ਸਾਰਿਆਂ ਨੂੰ ਮੈਂ, ਫਿਰ ਆਪ ਵੀ ਘਰੇ ਆਇਆ ਵਾਂ, ਨਹਾ ਨੂੰ ਆਈਏ ਟਾਈਮ ਨਾਲ। ਨਾਲੇ ਬਾਬੇ ਨੂੰ ਦੇਖੇ ਖੇਤ ਕੀ ਕਰਦਾ, ਫਿਰ ਉਹਨੂੰ ਹੱਥ ਨੇ ਪੈਗ ਸ਼ੈਗ ਵੀ ਫੜਾਉਣਾ ਹੁੰਦਾ। ਕੰਮ ਬਾਹਲੇ ਸਾਂਭਣੇ ਪੈਂਦਾ, ਤਾਂ ਹੀ ਮੈਂ ਨਾ ਵੀਡੀਓ ਨੂੰ ਸਾਹਮਣੇ ਵੀ ਕਲਿੱਪਾਂ ਘੱਟ ਸ਼ੂਟ ਕਰਦਾ ਹੈਗਾ, ਤਾਂ ਹੀ ਵੀਡੀਓ ਛੋਟੀਆਂ ਹੁੰਦੀਆਂ ਹੁਣ। ਬਸ ਆਹੀ ਸੀ ਨਾ ਬਾਬੇ ਯਾਰ, ਓਕੇ ਆ ਨਾ ਕੰਮ। ਹਾਂਜੀ, ਆ ਗਏ ਇੱਧਰਲੇ ਘਰੇ। ਓ ਮਾਈ ਗੋਡ ਮੇਰੇ ਵੀਰੋ, ਗਰਮੀ ਬਹੁਤ ਹੈ। ਇੱਥੇ ਹੁੰਦਾ ਡੇਰੇ ਪੱਕੇ, ਬਸ ਗੇਮ ਖੇਡੀ ਜਾਈਦੀ ਹੈ, ਕੋਲੇ ਚਾਰਜਰ, ਇੱਥੋਂ ਹੱਥ ਪਾਏ ਖੋਲੀਦਾ ਤਾਂ ਕੋਈ ਨਾ ਕੁਝ ਖਾਣ ਨੂੰ ਸਮਾਨਾ ਪਿਆ ਹੀ ਹੁੰਦਾ ਇਹਦੇ 'ਚ ਹਨਾ। ਇੰਨਾ ਹੀ ਕੰਮ ਹੈ ਬਸ। ਹੋਏ ਓਏ ਵਾਹਿਗੁਰੂ, ਕਮਰਾ ਤੋਂ ਹੀ ਬਹੁਤ ਠੰਡਾ ਹੈ, ਛੱਡ ਹੀ ਲਈਏ ਚੱਲ। ਇੱਥੇ ਇਹ ਇੱਥੇ ਕਰਕੇ ਰੱਖੀ ਦਾ ਵੀ ਉਹਨੂੰ ਜਮਾ ਤੀਹ ਤੇ, ਪਰ ਫਿਰ ਵੀ ਸਾਲਾ ਠੰਡ ਲੱਗਣ ਲਾ। It's ਲਿਓ ਦੀ ਰੋਟੀ ਰੋਟੀ ਟਾਈਮ। ਤੇਰੇ ਨੂੰ ਮੋਤੀ ਵੀ ਆਉਂਦਾ ਇਧਰੋਂ ਓਏ। ਇਹ ਤਾਂ ਜਿਵੇਂ ਗੇਮ 'ਚ ਇੱਕ ਪਾਸੇ ਉਹ ਮੈਗਾ ਡਰੋਨ ਤੇ ਆਪਟੀਮਸ ਪ੍ਰਾਈਮ ਨਹੀਂ ਆਉਂਦਾ ਹੁੰਦਾ, ਉਵੇਂ ਹੈ। ਇਹਨਾਂ ਨੂੰ ਦੂਰ ਦੂਰ ਰੱਖਣਾ ਇੱਕ ਦੂਜੇ ਤੋਂ, ਕਿਤੇ ਘੇਰਾ ਜਿਹਾ ਬਣ ਜੇ, ਮੁੜ ਕੇ ਫਾਈਟ ਹੋ ਜੇ। ਖਾਲਾ ਖਾਲਾ ਛੇਤੀ ਸ਼ੇਰਾ, ਐਂ ਉਹ ਲੇਟਦਾ ਇਹ। ਨਾ ਨਾ ਨਾ, ਇੱਧਰ ਨਹੀਂ ਮੋਤੀ, ਨਾ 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 ਨਾ, ਇੱਥੇ ਹੀ ਖੜ ਜਾ, ਨਹੀਂ ਆਉਣਾ ਉਧਰ। ਕਿਰਾਂ ਖਾ ਲੈਂਦੇ, ਮੁੜ ਕੇ ਤਾਂ ਭੱਜੂਗਾ ਲਿਓ। ਟਿਕ ਜਾ। ਲਾ ਤੇ ਸਿੱਧੀ ਵੀ ਇੰਜੈਕਸ਼ਨ ਇੰਜੈਕਸ਼ਨ ਦਵਾਈ ਦਵੂਈ ਵੀ ਪਾਤੀ ਸੀ ਕੰਨ 'ਚ ਵੀ ਡੇਲੀ ਦੀ ਡੇਲੀ ਕਰ ਦਿੰਦੇ ਹੁੰਦੇ ਆ। ਟਿਕ ਜਾ ਟਿਕ ਜਾ, ਖਾਲਾ ਭਰਾਵਾ ਛੇਤੀ।